ਬਲਵੀਰ ਸਿੰਘ ਤੇ ਇੱਥੇ ਅੱਜ ਗ੍ਰਿਡ ਦੇ ਵਿੱਚ ਕੀ ਕਰਨਾ ਹੈ? ਮੈਂ ਲੈਟਰ ਵਾਸਤੇ ਆਇਆ ਸੀ ਜੀ ਲੈਟਰ ਕਦੀ ਬੰਦ ਹੋ ਜਾਂਦੀ ਏ ਤੇ ਆ ਜਾਂਦੀ ਏ। ਇੱਥੇ ਬੈਠਿਆ ਕੋਈ ਅਧਿਕਾਰੀ? ਹਾਂ ਬੈਠਾ ਅੰਦਰ ਇੱਕ ਕੀ ਬੋਲਿਆ ਉਹ ਕੀ ਰਿਸਪੌਂਸ ਦਿੱਤਾ? ਇਹ ਵੀ 10 ਮਿੰਟ ਹੋਏ ਨੇ ਚਲਾਈ ਨੂਜ਼ੀਲੈਂਡ ਨੂੰ। ਅਗਾ ਪਤਾ ਨਹੀਂ ਕਿ ਇਸ ਟਾਈਮ ਚੱਲੇਗੀ ਜਾਂ ਇਸ ਟਾਈਮ ਬੰਦ ਹੋਊਗੀ। ਤੁਹਾਨੂੰ ਲੱਗਦਾ ਨਹੀਂ ਜਿਵੇਂ ਕਿ ਬਿਜਲੀ ਕੰਮੇ ਨੇ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਖਿਲਾਫ ਪਹਿਲਾਂ 3 ਦਿਨਾਂ ਦੀ ਉਹਨਾਂ ਦੀ ਹੜਤਾਲ ਸੀ ਉਹ 17 ਤੱਕ ਚੱਲੀ ਗਈ ਹੈ। ਉਹ ਜੀ ਇਹਨਾਂ ਨੂੰ ਪਤਾ ਤੇ ਲੱਗਦਾ ਵੀ ਇਹ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਵੀ ਇੱਕ ਖਾਸ ਤੌਰ 'ਤੇ ਕਰਦੇ ਨੇ ਇਹਨਾਂ ਦੀਆਂ ਮੰਗਾਂ ਦਾ ਪਤਾ ਕਰਨਾ ਫਿਰ ਕਿਤੇ ਨਾ ਕਿਤੇ ਲੱਗਦਾ ਨਹੀਂ ਸਰਕਾਰ ਦੀ ਨਕਾਮੀਆਂ ਨੇ ਵੀ ਇਹਨਾਂ ਨਾਲ ਬੈਠ ਕੇ ਗੱਲ ਕਰ ਹਾਂ ਬਈ ਇਹਨਾਂ ਦਾ ਹੱਕਵਾਨ ਦਾ ਸਰਕਾਰ ਦਾ ਬੈਠ ਕੇ ਗੱਲਬਾਤ ਕਰਨ ਜਿਹੜੇ ਇਥੋਂ ਦੇ ਮੋਤਲੇ ਲੀਡਰ ਤੇ ਜੇਕਰ ਇਹ ਲੰਬੀ ਚਲੀ ਗਈ ਤਾਂ ਕਿੰਨੀ ਪਰੇਸ਼ਾਨੀ ਆ ਸਕਦੀ ਹੈ ਇਹ ਤਾਂ ਪਰੇਸ਼ਾਨੀ ਹੈ ਹੀ ਐਵੇਂ ਜੇ ਲੰਮੀ ਟੋਰ ਗਈ ਤੇ ਫਿਰ ਜਿਹੜੀਆਂ ਫਸਲਾਂ ਕੱਚੀਆਂ ਨੇ ਉਹ ਕੱਚੀਆਂ ਹੀ ਰਹਿ ਜਾਣਗੀਆਂ ਜਿਹੜੀਆਂ ਪੱਕ ਗਈਆਂ ਪੱਕੇ ਜਾਣਗੀਆਂ ਹਾਂਜੀ ਸਰ ਮੰਡੀ ਦਰਸ਼ਨ ਸਿੰਘ ਐਸਟੇ ਜੋ ਸਬਡੂਈ ਨਾ ਭੰਗਾ ਤੇ ਜੋ ਸਾਡੇ ਦਫ਼ਤਰ ਦੇ ਵਿੱਚ ਸਾਰੇ ਬੀਲੀਬੋਰਡ ਦੇ ਜਿਹੜੇ ਮਲਾਜ ਨੇ ਸਾਡੇ ਇਹਨਾਂ ਦੇ ਜਿਹੜੇ ਛੁੱਟੀਆਂ ਗੱਲੇ ਹਨ ਪਹਿਲਾਂ ਇਹਨਾਂ ਨੇ ਮਲਾਜਾਂ ਨੇ 3 ਦਿਨਾਂ ਦੇ ਛੁੱਟਿਆ ਭਰੇ ਸੀਗਾ ਤੇ ਬੋਰਡ ਨਾਲ ਕੋਈ ਜਿਹੜਾ ਨਾ ਹੋਣ ਕਰਕੇ ਇਹਨਾਂ ਨੇ ਛੁੱਟੇ ਜਿਹੜੀਆਂ ਇਹ ਬਤਾ ਦਿੱਤੀਆਂ 17 ਤਰੀਕ ਤੱਕ ਜਿਹੜੇ ਹੈਗੇ ਨਾ ਸਾਰੇ ਮੁਲਾਜ਼ਮ ਇਹਨਾਂ ਛੁੱਟੀਆਂ ਨੇ ਕੋਈ ਮੁਲਾਜ਼ਮ ਡਿਊਟੀ ਤੇ ਹਾਜ਼ਰ ਨਹੀਂ ਹੈਗਾ ਸਿਰਫ ਅਧਿਕਾਰੀ ਸਾਰੇ ਇੰਸਾਫ ਪੰਜਾਬ ਦੇ ਕਰ ਗੱਡਾ ਦੇ ਅਧਿਕਾਰੀ ਬੈਠੇ ਨਾ ਜੋ ਕੀ ਲੈਣਾ ਆਂਦਾ ਦੇਖ ਰੇ ਗੱਡਾ ਦੇਖੇ ਕਰ ਰਹੇ ਨਾ ਮੈਂ ਇਸ ਟਾਈਮ ਨਾ ਮੂਹਣਗੜ੍ਹ ਤੇ ਬੈਠਾ ਤੇ ਮੂਹਣਗੜ੍ਹ ਦੇ ਵਿੱਚ ਮੈਂ ਪਰਸੋਂ 22 ਘੰਟੇ ਬਾਅਦ 22 ਘੰਟੇ ਡਿਊਟੀ ਦੇਣ ਤੋਂ ਬਾਅਦ ਚਲਾ ਗਿਆ ਸੀਗਾ ਤੇ ਹੋਰ ਅਫਸਰ ਆ ਗਏ ਸੀਗਾ ਕੱਲ ਫੇਰ ਦੁਬਾਰਾ ਆ ਗਿਆ 10 ਵਜੇ ਕੱਲ ਫੇਰ ਆ ਗਿਆ ਉਦੋਂ ਤੋਂ ਲਗਾਤਾਰ ਫਿਰ ਮੈਂ ਅੱਜ ਤੱਕ ਬੈਠਿਆ ਹਾਂ ਡੁੱਡੀ ਤੇ ਤੇ ਡਿਊਟੀ ਤੇ ਬੈਠ ਕੇ ਜਿਹੜੇ ਫਿਟਰ ਨੇ ਲੋਕਾਂ ਦੀਆਂ ਸੁਨਸਖਾਂ ਉਹ ਸਾਰੀਆਂ ਦੂਰ ਕੀਤੀਆਂ ਨੇ ਤੇ ਸਪਲਾਈ ਚਲਾਈ ਆ ਮੇਰੇ ਕੋਲ ਇੱਥੇ ਲਗਭਗ ਇਸ ਗ੍ਰੇਡ ਤੇ 20 ਫਿਟਰ ਚੱਲਦੇ ਨੇ ਜਿਨ੍ਹਾਂ ਦੇ ਵਿੱਚੋਂ ਮੈਂ ਲਗਭਗ 9 ਫਿਟਾਂ ਦੀ ਜਿਹੜੇ ਸਪਲਾਈ ਆ ਪੂਰੀ ਦੇ ਦਿੱਤੀ ਆ ਕੰਪਲੀਟ ਹੋ ਗਈ ਸਪਲਾਈ ਤੇ ਇਸ ਟਾਈਮ 6 ਕਿ ਫਿਟਰ ਜਿਹੜੇ ਚੱਲ ਹੁਣ ਚੱਲਦੇ ਨੇ ਜਿਹੜੇ ਚਲਾਏ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਫਿਟਰ ਜਿਹੜਾ ਸਾਡਾ ਇਹ ਸੀਗਾ ਸੁਜਨ ਭਾਣੇ ਫਿਟਰੇ ਫਾਟ ਸੀਗਾ ਤੇ ਪਬਲਿਕ ਮੇਰੇ ਕੋਲੇ ਆਈ ਉਹ ਕਹਿੰਦਾ ਵੀ ਅਸੀਂ ਨੇ ਪਾੜ ਦਾ ਜਿਹੜਾ ਤੁਹਾਨੂੰ ਪਤਾ ਹੈ ਵੀ ਕਿੱਥੇ ਹੈ ਤੇ ਉਹਨਾਂ ਨੇ ਪਾੜ ਦਾ ਲੈਣਾ ਅੰਦਰੋਂ ਭਾਦੇ ਸੀ ਉਹਨਾਂ ਨੇ ਪਾੜ ਦੂ ਕਰ ਦਿੱਤਾ ਪਾੜ ਕੱਢ ਦਿੱਤਾ ਤੇ ਫਿਰ ਇਕੱਠੇ ਹੋ ਕੇ ਆਏ ਵੀ ਸਾਡਾ ਜਿਹੜਾ ਪਾੜ ਦਾ ਜੀ ਦੂਰ ਕਰਤਾ ਸਾਡੇ ਲੈਟਾਓ ਚਲੋ ਮੈਂ ਇਹਨਾਂ ਦੇ ਪਬਲਿਕ ਦੇ ਕਹਿਣ ਮੁਤਾਬਕ ਚਲੋ ਇਕੱਠੇ ਹੋ ਕੇ ਆਗੇ ਪਾੜ ਦੂਰ ਕਰਤਾ ਜਿੱਥੇ ਤੋਂ ਲੈਟ ਚਲਾਦੀ ਚੱਲ ਵੀ ਲੈਟ ਆ ਇਸ ਟਾਈਮ ਉਹਨਾਂ ਫਿੱਟਰ ਵੀ ਚੱਲਣ ਲੱਗ ਰਿਹਾ ਮੇਰੇ ਸਾਰੇ ਫਿੱਟਰ ਅ ਨਵ ਬਿਡਰ ਦੀ ਸਲਾਈ ਕੰਪਲੀਟ ਹੋ ਗਈ 5 ਮਿੰਟ ਚੱਲਣ ਲੱਗ ਰਹੇ ਨੇ 6 ਕਿਲੋ ਬੀਟਰ ਰਹਿ ਗਏ ਜਿਹੜੇ ਕਿ ਉਹ 9 ਵਜੇ ਚਲਾਵਾਂਗੇ ਉਹਨਾਂ ਦੀ ਵੀ ਸਲਾਈ ਪੂਰੀ ਹੋ ਜਾਊਗੀ ਬਲਕਿ ਗ੍ਰਿਡ ਦੇ ਇਸ ਤਰ੍ਹਾਂ ਦੀ ਅਜੇ 2:00 ਵਜੇ ਤੱਕ ਕੋਈ ਪ੍ਰੋਬਲਮ ਨਹੀਂ ਵੀ ਹੁਣ ਤਾਂ ਸੁਣੇ ਗਏ ਕੱਲ ਤੇ ਮੈਂ 10 ਵਜੇ ਬੈਠਾ ਸੀ ਕੱਲ 10 ਤੋਂ 10 ਲੱਖ ਹੋ ਗਈ ਲਗਭਗ 12 ਘੰਟੇ ਹੋ ਗਏ ਜੀ ਤੇ ਲੱਗਦਾ ਨਹੀਂ ਤੁਹਾਨੂੰ ਵੀ ਤੁਹਾਡੀ ਚੁਕੀ ਅਕੱਡੇ ਵਾਂਗ ਜੀ ਹਾਂ ਡਿਊਟੀ ਪਹਿਲਾਂ 2 ਘੰਟੇ ਪਹਿਲਾਂ ਦੇ ਚੁੱਕਿਆ ਤੇ ਲਗਾਤਾਰ ਜਦੋਂ ਕੋਈ ਅਫਸਰ ਚ ਆ ਅਲਟਰਨੇਟ ਸਾਨੂੰ ਮਿਲ ਜਾਂਦਾ ਅਫਸਰ ਭੇਜ ਦਿੰਦੇ ਨੇ ਸਾਡੇ ਉੱਤੇ ਹੋਰ ਬੰਦਾ ਬੈਹਿੰਦਾ ਅਦਰਵਾਈਜ਼ ਨੇ ਮਿਲੇ ਤਾਂ ਬੈਠੇ ਰਹਿੰਦੇ ਆ ਤੇ ਮੈਂ ਵੀ ਬਲਕਿ ਕਾਫੀ ਘਾਟ ਹੋ ਕੇ ਬੈਠੇ ਨੂੰ ਡੀਬਾਈ ਸਾਡੇ ਪਹਿਲਾਂ ਬੈਠਾ ਰਿਹਾ ਤੇ ਹੁਣ ਲਗਾਤਾਰ ਬੈਠਾ ਜੁਡੀ ਤੇ ਕੋਈ ਅਫਸਰ ਆ ਕੇ ਮੈਨੂੰ ਛੱਡੂਗਾ ਤਾਂ ਜਾਊਗਾ ਅਦਰਵਾਈਜ਼ ਮੈਂ ਡਿਊਟੀ ਤੇ ਬੈਠਾ ਸਾਡੇ ਜਿਹੜੇ ਅਫਸਰ ਨੇ ਹੋਰ ਆ 50-50 ਸਾਡੇ ਘਾਟੇ ਜੁਡੇ ਦੇ ਬੈਠੇ ਨੇ ਸਾਡੇ ਗਰੁੱਪ ਬਣਿਆ ਹੋਇਆ ਗਰੁੱਪ ਦੇ ਵਿੱਚ ਮੈਂ ਸਾਰੇ ਨੇ ਕੋਈ ਕਹਿੰਦਾ ਮੈਂ 50 ਘੰਟੇ ਹੋ ਗਏ ਕਾਟੇ ਹੋ ਗਏ ਲਗਾਤਾਰ ਡਿਊਟੀ ਚੱਲਦੀ ਹੈ ਜੀ ਜੈਡਾ ਦੇ ਜੀ ਤੇ ਪਰੇਸ਼ਾਨੀ ਕਈ ਬੰਦੇ ਮਨ ਲਗੇ ਖਾਣੇ ਪੀਣੇ ਤੋਂ ਜਾਂ ਹੋਰ ਕਾਜਾਂ ਤੋਂ ਕਾਝੇ ਪ੍ਰੋਬਲਮਾਂ ਦੇ ਵਿੱਚ ਤੇ ਵੀ ਪ੍ਰੋਬਲਮਾਂ ਕ੍ਰੀਏਟ ਹੋ ਰਹੀਆਂ ਨੇ